ਸਾਰਾ ਕੁਝ ਲੁੱਟ ਕੇ ਖਾ ਗਏ। ਓਏ ਓਏ, ਕੀ ਪੰਜਾਬ ਚਲਾਉਣਗੇ? ਇਹਨਾਂ ਤੋਂ ਨਦੀਆਂ ਨਾਲੇ ਸਾਫ਼ ਨਹੀਂ ਹੋਏ। ਕਲੋਨੀਆਂ ਕੱਟੀ ਚੱਲੋ, ਬਿਲਡਿੰਗਾਂ ਬਣਾਈ ਚੱਲੋ। ਆ ਹੁਣ ਇੰਨਾ ਪਾਣੀ ਆਇਆ ਹੈ, ਕਿੰਨੀ ਕੁ ਉਪਜਾਊ ਧਰਤੀ ਪੰਜਾਬ ਕੋਲ, ਕਿੰਨੀ ਕੁ ਜ਼ਮੀਨ ਹੈ? ਕਲੋਨੀਆਂ ਕੱਟੀ ਚੱਲੋ, ਫਲਾਣਾ ਇਨਕਲੇਵ, ਫਲਾਣਾ ਇਨਕਲੇਵ ਬਣਾਈ ਚੱਲੋ ਸਾਰੇ। ਨੁਕਸਾਨ ਪਤਾ ਕੀ ਹੋਇਆ? ਪਾਣੀ ਦੀ ਜਗ੍ਹਾ ਵੀ ਇਹਨਾਂ ਨੇ ਛੱਡੀ ਨਹੀਂ, ਉੱਥੇ ਵੀ ਕੋਠੇ ਪਾ ਲਏ ਏਡੇ ਏਡੇ। ਤੇ ਪਾਣੀ ਜਦੋਂ ਆਇਆ, ਉਹਨੇ ਕਿਸੇ ਨੂੰ ਨਹੀਂ ਪੁੱਛਿਆ। ਪਾਣੀ ਨੇ ਇਹਨਾਂ ਤੋਂ ਪੁੱਛਣਾ ਵੀ ਮੈਂ ਇੱਧਰ ਨੂੰ ਚੱਲਾਂ? ਉਹਨੇ ਆਪਣਾ ਰਾਹ ਆਪ ਬਣਾਇਆ, ਫਿਰ ਉਹ ਲੋਕਾਂ ਦੇ ਘਰਾਂ ਵਿੱਚ ਦੀ ਹੋ ਤੁਰਿਆ। ਆਪਣਾ ਰਾਹ ਆਪ ਬਣਾਇਆ ਹੈ। ਡੁੱਬ ਕੇ ਮਰ ਜਾਣਾ ਚਾਹੀਦਾ ਹੈ ਇਹੋ ਜਿਹੀਆਂ ਗੰਦੀਆਂ ਸਰਕਾਰਾਂ ਨੂੰ। ਉਹ ਜਿਹੜੇ ਕੰਮ ਤੁਹਾਡੇ ਕਰਨ ਦੇ ਨੇ, ਉਹ ਸਾਡੇ ਪੰਜਾਬ ਦੇ ਬਜ਼ੁਰਗ ਬਾਬੇ 70-70 ਸਾਲ ਦੇ ਉਹ ਕਰਦੇ ਫਿਰਦੇ ਨੇ। ਜੇ ਇਹਨਾਂ ਤੋਂ ਪੰਜਾਬ ਨਹੀਂ ਸਾਂਭਿਆ ਜਾਂਦਾ, ਜੇ ਇਹ ਬੰਦੇ ਇਹਨਾਂ ਨੇ ਜਵਾਨੀ ਦਾ ਘਾਣ ਕਰਨਾ ਹੈ, ਜੇ ਇਹਨਾਂ ਨੇ ਐਦਾਂ ਪੰਜਾਬ ਦਾ ਨੁਕਸਾਨ ਕਰਨਾ ਹੈ, ਤੇ ਇਹਨਾਂ ਨੂੰ ਫੋੜੇ ਤੇ ਲਾਉਣਾ ਹੈ? ਕੀ ਕਰਨਾ ਇਹਨਾਂ ਦਾ? ਐਡੇ ਐਡੇ ਟੋਏ ਪਏ ਨੇ, ਪਤਾ ਨਹੀਂ ਬੰਦਾ ਡਿੱਗ ਜੇ ਮੁੜ ਕੇ ਨਿਕਲਣਾ ਕਿ ਨਹੀਂ, ਕੁਛ ਨਹੀਂ ਪਤਾ। ਸੁਲਤਾਨਪੁਰ ਲੋਧੀ ਚਲੇ ਜਾਓ, ਕਪੂਰਥਲੇ ਚਲੇ ਜਾਓ ਤੁਸੀਂ, ਆ ਬਿਆਸ ਦਰਿਆ ਐਸਾ ਚੜ੍ਹਿਆ ਹੈ, ਉਹ ਤਿੰਨ ਤਿੰਨ ਦਿਨਾਂ ਦੇ ਬੱਚੇ ਭੁੱਖੇ। ਇਹਨਾਂ ਸਰਕਾਰਾਂ ਦੇ ਕੰਨਾਂ 'ਚ ਕਿਤੇ ਆਵਾਜ਼ ਤੁਸੀਂ ਪਹੁੰਚਾਓ, ਜੇ ਤੁਹਾਡੇ 'ਚੋਂ ਕੋਈ ਉਹਨਾਂ ਨੂੰ ਜਾਣਦਾ ਹੈ ਜਾਂ ਆ ਮੀਡੀਆ ਰਾਹੀਂ ਆਵਾਜ਼ ਪਹੁੰਚਦੀ, ਉਹ 3-3 ਸਾਲਾਂ ਦੇ ਬੱਚੇ ਜਿਹੜੇ ਤਿੰਨ ਤਿੰਨ ਦਿਨ ਦੇ ਭੁੱਖੇ ਨੇ, ਇੱਕ ਚੇਤੇ ਰੱਖਿਓ, ਉਹਨਾਂ ਦੀਆਂ ਬਦਦੁਆਵਾਂ ਤੁਹਾਨੂੰ ਲੈ ਬਹਿਣਗੀਆਂ, ਨਹੀਂ ਉੱਠੋਗੇ ਮੁੜ ਕੇ ਕਦੇ। ਹੁਣ ਵੀ ਰਾਜਨੀਤੀਆਂ ਕਰੀ ਜਾਂਦੇ ਨੇ। ਇੱਕ ਬੰਦਾ ਟੈਂਕ ਤੇ ਬੈਠਾ, ਦੂਜਾ ਥੱਲੇ ਬੈਠਾ। ਉਹ ਕਹਿੰਦਾ ਤੂੰ ਥੱਲੇ ਉਤਰ, ਉਹ ਕਹਿੰਦਾ ਤੂੰ ਥੱਲੇ ਉਤਰ। ਉਹ ਬੱਚੇ ਵਿਚਾਰੇ ਬਿਲਕਦੇ ਨੇ, ਬਜ਼ੁਰਗ ਵਿਚਾਰੇ ਬਿਲਕਦੇ ਨੇ ਰੋਟੀ ਪਾਣੀ ਨੂੰ। ਤੁਹਾਨੂੰ ਲੜਾਈਆਂ ਸੁੱਝਦੀਆਂ, ਤੁਹਾਨੂੰ ਰਾਜਨੀਤੀ ਸੁੱਝਦੀ ਹੈ ਇਹੋ ਜਿਹੇ ਸਮੇਂ 'ਚ, ਜਦੋਂ ਪੰਜਾਬ ਤੇ ਐਡੀ ਵੱਡੀ ਆਫਤ ਆਈ ਹੋਵੇ? ਹਰ ਇੱਕ ਬੰਦੇ ਨੇ ਆਪੋ ਆਪਣਾ ਯੋਗਦਾਨ ਪਾਉਣਾ ਹੈ, ਸਾਰੇ ਪਾਉਂਦੇ ਨੇ। ਕਲਾਕਾਰ ਵੀ ਸਾਰੇ ਪਾਉਂਦੇ ਨੇ, ਬਾਬੇ ਵੀ ਸਾਰੇ ਪਾਉਂਦੇ ਨੇ। ਟਰੱਕਾਂ ਦੇ ਟਰੱਕ, ਟਰਾਲੇ ਭਰ ਭਰ ਉਹਨਾਂ ਨੇ ਰਾਸ਼ਨ ਦੇ ਭੇਜੇ ਨੇ। ਇਹ ਸਮਾਂ ਰਾਜਨੀਤੀਆਂ ਕਰਨ ਦਾ ਥੋੜ੍ਹੀ, ਇਹ ਤਾਂ ਆਪਣੇ ਭਰਾਵਾਂ ਨਾਲ ਖੜਨ ਦਾ। ਸੁਣੇ, ਪਰ ਕਿਤੇ ਨਾ ਕਿਤੇ ਇਹ ਸਰਕਾਰ ਦੀਆਂ ਨਲਾਇਕੀਆਂ ਨੇ ਇੱਕਦਮ ਜਿਹੜਾ ਇੰਨਾ ਪਾਣੀ ਛੱਡਤਾ।
ਉਹਨਾਂ ਦੀਆਂ ਗਈਆਂ ਜਾਨਾਂ।
ਸੁਣਿਓ, ਜੇ ਇਹਨਾਂ ਨੂੰ ਇਹ ਪਤਾ ਲੱਗ ਜਾਂਦਾ ਹੈ ਵੀ ਹਫ਼ਤੇ ਬਾਅਦ ਇੰਨੀ ਤਰੀਕ ਨੂੰ ਆਹ ਟਾਈਮ ਤੇ ਇੱਥੇ ਮੀਂਹ ਪੈਣਾ ਹੈ, ਇੰਨਾ ਮੀਂਹ ਪੈਣਾ ਹੈ ਤੇ ਇੰਨੇ ਟਾਈਮ ਪਏਗਾ।
ਦੋਸ਼ ਕੀ ਬੇ
ਇਹਨਾਂ ਅੰਨ੍ਹੇ ਬੋਲਿਆਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਇੰਨਾ ਪਾਣੀ ਛੱਡਾਂਗੇ ਤੇ ਨੁਕਸਾਨ ਕਿੰਨਾ ਹੋ ਜਾਏਗਾ, 8-8 ਫੁੱਟ ਘਰਾਂ ਤੇ ਪਾਣੀ ਚੜ੍ਹ ਜਾਏਗਾ।
ਓਏ ਤੱਕਦਾ
ਨੂੰ ਕਹਿੰਦਾ ਕਿਤੇ ਬਾਬਾ ਜੀ, ਪੰਜਾਬ ਨਾਲ ਖੜਨ ਦਾ ਟਾਈਮ ਏ, ਇਹ ਨਿਊਜ਼ੀਲੈਂਡ 'ਚ ਘੁੰਮਣ ਦਾ ਮੇਰਾ ਸਮਾਂ ਨਹੀਂ। ਪੰਜਾਬ ਪੰਜਾਬ ਏ, ਬਸ ਪੰਜਾਬ ਨਾਲ ਪਿਆਰ ਹੀ ਇੰਨਾ ਉਸੇ ਵੇਲੇ ਉਦਣ ਦਾ ਹੀ ਮੈਂ।